ਇਸ ਵੇਲੇ ਮੌਜੂਦ ਹੈ ਜੀ ਮੋਹਾਲੀ ਜ਼ਿਲ੍ਹੇ ਦੇ ਪਿੰਡ ਮਸਤਗੜ੍ਹ ਵਿਖੇ, ਜਿੱਥੇ ਕਿ ਨਵੀਂ ਪੰਚਾਇਤ ਦੇ ਦੁਆਰਾ ਜਿਹੜੇ ਪਿੰਡ
ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਅਸੀਂ ਪੂਰੇ ਕਰਾਂਗੇ ਜ਼ਰੂਰ। ਦੇਖੋ, ਪਹਿਲਾਂ ਤਾਂ ਸਾਰੀ ਗਲੀਆਂ ਦਾ ਹੀ ਇਹ ਨਾਲੀ ਦਾ, ਪਾਣੀ ਦਾ, ਸਭ ਤੋਂ ਵੱਡਾ ਪਾਣੀ ਦਾ ਹੈ। ਉਸ ਤੋਂ ਬਾਅਦ ਹੈ ਜੀ ਸਾਡਾ ਟੋਬੇ ਦਾ ਹੈਗਾ, ਅਸੀਂ ਉਹ ਇਸ ਤੋਂ ਬਾਅਦ ਅਸੀਂ ਉਹ
ਗੁਰੂ ਮਹਾਰਾਜ ਕੀ ਸਵਾਰੀ ਵੀ ਆਉਂਦੀ ਸੀ, ਸੜਕ ਪਰ ਗੰਦਾ ਪਾਣੀ।
ਗੰਦਾ ਪਾਣੀ।
ਦੁਨੀਆ ਸਾਰੀ ਤੰਗ ਹੈ। ਪਹਿਲਾਂ ਹੱਥਾਂ ਨਾਲ ਕੱਢਦੇ ਤੇ ਪਾਣੀ, ਗੰਦਾ ਪਾਣੀ, ਹੱਥ ਖਰਾਬ ਹੋ ਜਾਂਦੇ ਤੇ।
ਮਸਲਾ ਉਹਨਾਂ ਪਰ ਇਹੀ ਹੁੰਦਾ ਸੀ ਵੀ ਸਾਡੇ ਪਾਣੀ ਦਾ ਲਾਂਘ ਕੀਤਾ ਜਾਵੇ ਜੀ। ਕਈ ਪੰਚਾਇਤਾਂ ਚਲੇ ਗਈਆਂ ਪਰ ਕੰਮ ਨਹੀਂ ਹੋਏ ਜੀ, ਬਟ
ਕਾਫੀ ਟਾਈਮ ਤੋਂ ਜਿਹੜਾ ਇਹ ਮਸਲਾ ਅੜਿਆ ਹੋਇਆ ਸੀ ਪਾਣੀ ਦੀ ਨਿਕਾਸੀ ਦਾ।
ਸਰਕਾਰ ਠੀਕ ਕੰਮ ਕਰ ਰਹੀ, ਸਾਡੇ ਐਮਐਲਏ ਅਨਮੋਲ ਗਗਨ, ਉਹਨਾਂ ਦੀ ਪ੍ਰਧਾਨਗੀ ਹੇਠ ਕੰਮ ਹੋ ਰਿਹਾ ਜੀ।
ਬਹੁਤ ਵਧੀਆ ਉਪਰਾਲਾ ਜੀ, ਸਾਡੀ ਨਵੀਂ ਪੰਚਾਇਤ ਬਣੀ ਹੈ ਜਿਹੜੀ ਇਹਨਾਂ ਦਾ, ਤੇ ਬਾਕੀ ਸਾਡੇ ਐਮਐਲਏ ਅਨਮੋਲ ਗਗਨ ਮਾਨ ਜੀ, ਉਹਨਾਂ ਦੁਆਰਾ ਵੀ ਸਾਰੇ ਜੋ ਵੀ ਪੂਰਾ।
ਇਸ ਵੇਲੇ ਮੌਜੂਦ ਹੈ ਜੀ ਮੋਹਾਲੀ ਜ਼ਿਲ੍ਹੇ ਦੇ ਪਿੰਡ ਮਸਤਗੜ੍ਹ ਵਿਖੇ, ਜਿੱਥੇ ਕਿ ਨਵੀਂ ਪੰਚਾਇਤ ਦੇ ਦੁਆਰਾ ਜਿਹੜੇ ਪਿੰਡਾਂ ਦੇ ਵਿੱਚ ਕੰਮ ਰੁਕੇ ਹੋਏ ਸੀ ਅਤੇ ਨਵੇਂ ਕੰਮ ਸ਼ੁਰੂ ਕਰ ਦਿੱਤੇ ਗਏ ਤੇ ਨਵੀਂ ਪੰਚਾਇਤ ਸਾਡੇ ਨਾਲ ਮੌਜੂਦ ਹੈ ਜੀ। ਸੋ ਗੱਲਬਾਤ ਵੀ ਕਰਾਂਗੇ ਤੇ ਸਾਨੂੰ ਅ, ਦਿਖਾ ਵੀ ਦਿੰਦੇ ਕਿ ਜੇ ਵਿੱਚ ਕਾਫੀ ਟਾਈਮ ਤੋਂ ਜਿਹੜਾ ਇਹ ਮਸਲਾ ਅੜਿਆ ਹੋਇਆ ਸੀ ਪਾਣੀ ਦੀ ਨਿਕਾਸੀ ਦਾ, ਕਿਉਂਕਿ ਪਾਣੀ ਦੀ ਨਿਕਾਸੀ ਦੇ ਨਾਲ ਵੱਡੀ ਜਿਹੜੀ ਪ੍ਰੋਬਲਮ ਆ ਇੱਥੇ ਪਿੰਡ ਦੇ ਵਿੱਚ ਆ ਰਹੀ ਸੀ। ਵਸਨੀਕਾਂ ਦੇ ਵੱਲੋਂ ਵੀ ਦੱਸਿਆ ਗਿਆ ਹੈ ਕਿ ਕਾਫੀ ਸਾਲਾਂ ਤੋਂ ਜਿਹੜਾ ਅੱਜ ਆਖਰਕਾਰ ਇਹ ਕੰਮ ਸ਼ੁਰੂ ਕਰਾ ਦਿੱਤਾ ਗਿਆ ਹੈ ਨਵੀਂ ਪੰਚਾਇਤ ਦੇ ਦੁਆਰਾ, ਤੇ ਇਸ ਕੰਮ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਜਸਪਾਲ ਸਿੰਘ ਪਾਲਾ ਦੇ ਵੱਲੋਂ ਵੀ ਜਿਹੜਾ ਵੱਡਾ ਸਹਿਯੋਗ ਇਸ ਪਿੰਡ ਦੇ ਵਿੱਚ ਕੀਤਾ ਜਾ ਰਿਹਾ ਹੈ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਸਰਪੰਚ ਜੀ ਮੌਜੂਦ ਹੈ ਤੇ ਹੋਰ।
ਇੱਕ ਤਾਂ ਜੀ ਅਸੀਂ ਗਲ- ਨਾ ਗਲੀਆਂ ਬਣਾਈਆਂ ਜੀ, ਗਲੀਆਂ ਦਾ ਬਹੁਤ ਬੁਰਾ ਹਾਲ ਸੀਗਾ ਜੀ।
ਥੋੜਾ ਹੂੰ।
ਦੂਜਾ ਇਹ ਪਾਈਪਲਾਈਨ ਬਹੁਤ ਦੇਰ ਤੋਂ ਜੀ ਬੰਦ ਬੰਦ ਸੀ, ਨਹੀਂ ਬਣ ਰਹੀ ਸੀ, ਉਹ ਕੀਤੀ ਹੈ, ਤੇ ਉਸ ਤੋਂ ਅੱਗੇ ਜਿਹੜੇ ਫਿਰ ਕੰਮ ਹੈ ਅਸੀਂ ਉਹ ਕਰਾਂਗੇ ਜੀ।
ਹੂੰ। ਆਉਂਦੀ ਹੈ ਲੋਕਾਂ ਨੂੰ ਕਿਹੜੀ ਕਿਹੜੀ ਦਿੱਕਤਾਂ ਦੱਸੀ ਗਈ ਹੈ ਤੁਹਾਨੂੰ ਜਿਹੜੇ ਉਸ ਟਾਈਮ ਵੋਟਾਂ ਦੇ ਸੀ, ਇਹ ਤੁਸੀਂ ਹੁਣ ਪੂਰੇ ਕਰੋਗੇ?
ਦੇਖੋ ਜੀ, ਜ- ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਅਸੀਂ ਪੂਰੇ ਕਰਾਂਗੇ ਜ਼ਰੂਰ। ਦੇਖੋ, ਪਹਿਲਾਂ ਤਾਂ ਸਾਰੀ ਗਲੀਆਂ ਦਾ ਹੀ ਇਹ ਨਾਲੀ ਦਾ, ਪਾਣੀ ਦਾ, ਸਭ ਤੋਂ ਵੱਡਾ ਪਾਣੀ ਦਾ ਹੈ।
ਹੂੰ।
ਉਸ ਤੋਂ ਬਾਅਦ ਹੈ ਜੀ ਸਾਡਾ ਟੋਬੇ ਦਾ ਹੈਗਾ, ਅਸੀਂ ਉਹ ਇਸ ਤੋਂ ਬਾਅਦ ਅਸੀਂ ਉਹ ਟੋਬੇ ਦਾ ਕੰਮ ਸ਼ੁਰੂ ਕਰਨਾ, ਉਹਦੀ ਸਫਾਈ ਕਰਨੀ ਹੈ ਤੇ ਉਹਨੂੰ ਅੱਛਾ ਬਣਾਉਣਾ ਹੈ।
ਹੂੰ। ਹੂੰ।
ਇੱਕ ਅਸੀਂ ਆਪਣੇ ਪਲੇਗਰਾਉਂਡ ਨਹੀਂ ਸੀਗਾ, ਉਹ ਬਣਾਉਣਾ ਹੈ।
ਹੂੰ।
ਇੱਕ ਬਣਾਉਣਾ ਆਂਗਣਵਾੜੀ ਸੈਂਟਰ ਬਣਾਉਣਾ ਸਾਡਾ, ਉਹ ਅਮ, ਧਰਮਸ਼ਾਲਾ 'ਚ ਕੰਮ ਕਰ ਰਹੀ ਹੈ ਮ- ਮੈਡਮ, ਉਹਨੂੰ ਅਸੀਂ ਆਂਗਣਵਾੜੀ ਅ, ਬਣਾ ਕੇ ਦੇਣਾ, ਕਮਰਾ ਬਣਾ ਕੇ ਦੇਣਾ।
ਹੂੰ।
ਉਸ ਤੋਂ ਬਾਅਦ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਦੱਸੀ ਜਾਣਗੇ, ਅਸੀਂ ਉਹ ਕੰਮ ਬੜੀ ਅੱਛੀ ਤਰ੍ਹਾਂ ਕਰਾਂਗੇ ਜੀ।
ਜਿਹੜੇ ਪਿੰਡ ਦੇ ਵਿੱਚ ਹੁਣ ਪਾਈਪਲਾਈਨ ਜਿਹੜੀ ਆ ਪੈਣ ਲੱਗੀ ਹੈ, ਕਿੱਥੋਂ ਤੱਕ ਜਿਹੜੀ ਆ ਪਾਈਪਲਾਈਨ ਪਏਗੀ ਪੂਰੇ ਪਿੰਡ ਦੇ ਵਿੱਚ, ਉਹ ਦੱਸ ਦਿਓ।
ਇਹ ਤਾਂ ਜੀ ਇਹ- ਇਹ ਮੈਨੂੰ ਲੱਗਦਾ ਇਹ ਪੰਜ ਸੱਤ ਘਰਾਂ ਦਾ ਹੀ ਪਾਣੀ ਸੀਗਾ ਜੀ, ਬਹੁਤ ਇਹਨਾਂ ਤੋਂ ਵੀਹ ਪੱਚੀ ਸਾਲ ਹੋ ਗਏ ਇਹ ਪਾਣੀ ਆਪਣਾ ਆਪਣਾ ਅੱਗੇ ਡਿੱਗੀਆਂ ਬਣਾ ਕੇ ਕੱਢ ਰਹੇ ਸੀਗੇ ਇਹ, ਤੇ ਇਹਨਾਂ ਨੇ ਬਹੁਤ ਅੱਛਾ ਕੀਤਾ ਕਿ ਸਾਨੂੰ ਦੱਸਿਆ ਇਹ ਕੰਮ ਵਾਸਤੇ, ਤੇ ਅਸੀਂ ਇਹ ਕੰਮ ਪੂਰਾ ਕਰਾਂਗੇ ਜੀ।
ਹੂੰ। ਹੂੰ। ਸੋ ਪਿੰਡ ਦੇ ਵਿੱਚ ਹੋਰ ਵੀ ਵਸਨੀਕ ਇੱਥੇ ਮੌਜੂਦ ਹੈ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਪੰਚ ਸਾਹਿਬ ਵੀ ਮੌਜੂਦ ਹੈ ਜੀ। ਸੋ ਤੁਹਾਨੂੰ ਕਿੰਨੇ ਸਮੇਂ ਤੋਂ ਜਿਹੜੀ ਇਹ ਪਾਣੀ ਦੀ ਨਿਕਾਸੀ ਦੀ ਦਿੱਕਤ ਆ ਰਹੀ ਸੀ ਤੇ ਅੱਜ ਫਾਈਨਲ ਜਿਹੜਾ ਅੱਜ ਕੰਮ ਸ਼ੁਰੂ ਕੀਤਾ ਗਿਆ ਇਹ ਪੰਚਾਇਤ ਦੇ ਦੁਆਰਾ, ਕਿਸ ਤਰ੍ਹਾਂ ਦੇਖਦੇ ਹੋ?
ਠੀਕ ਚੱਲਿਆ ਕੰਮ ਜੀ, ਵੀਹ ਵੀਹ ਬਾਈ ਸਾਲ ਹੋ ਗਏ।
ਹੂੰ ਹੂੰ ਵੀਹ ਬਾਈ ਸਾਲ ਹੋ ਗਏ।
ਹਾਂਜੀ।
ਅੱਛਾ, ਤੇ ਅੱਜ ਸ਼ੁਰੂ ਹੋਇਆ ਇਹ?
ਹਾਂਜੀ।
ਅ, ਇਸ ਨਵੀਂ ਜਿਹੜੀ ਪੰਚਾਇਤ ਦੇ ਦੁਆਰਾ ਜਿਹੜੇ ਕੰਮ ਸ਼ੁਰੂ ਕੀਤੇ ਗਏ ਆ, ਕਿਸ ਤਰ੍ਹਾਂ ਦੇਖਦੇ ਹੋ ਕੰਮਾਂ ਨੂੰ?
ਹਾਂਜੀ, ਨਵੇਂ ਸਿਰੇ ਕੰਮ ਠੀਕ ਹੈ।
ਠੀਕ ਕਰ ਰਹੇ ਨੇ?
ਹਾਂਜੀ।
ਹੂੰ। ਸੋ ਦੇਖੋ, ਮਸਤਗੜ੍ਹ ਦੀ ਜਿਹੜੀ ਨਵੀਂ ਪੰਚਾਇਤ ਦੇ ਦੁਆਰਾ ਨਵੇਂ ਜਿਹੜੇ ਕੰਮ ਸ਼ੁਰੂ ਕਰ ਦਿੱਤੇ ਗਏ ਆ, ਹੋਰ ਵੀ ਜਿਹੜੇ ਨਵੇਂ ਕੰਮ ਇਹਨਾਂ ਦੇ ਵੱਲੋਂ ਦੱਸੇ ਗਏ ਆ ਵੀ ਕੀਤੇ ਜਾਣਗੇ, ਜਲਦੀ ਜਿਹੜੇ ਪੁਰਾਣੇ ਕੰਮ ਖਤਮ ਕਰਕੇ ਨਵੇਂ ਸ਼ੁਰੂ ਕੀਤੇ ਜਾਣਗੇ। ਸੋ ਨਾਲ ਪੰਚ ਸਾਹਿਬ ਮੌਜੂਦ ਹੈ। ਪੰਚ ਜੀ, ਜਿਸ ਤਰ੍ਹਾਂ ਸਾਰੇ ਪਿੰਡ ਦੇ ਵਿੱਚ ਬੜੇ ਜਿਹੜੀ ਪਿੰਡਾਂ ਦੇ ਵਿੱਚ ਦਿੱਕਤਾਂ ਆਉਂਦੀਆਂ ਨੇ, ਹਰੇਕ ਪੰਚਾਇਤ ਨੂੰ ਆਉਂਦੀਆਂ ਨੇ, ਕੋਈ ਇਦਾਂ ਦੀ ਦਿੱਕਤ ਜਿਹੜੀ ਕੰਮ ਕਰਨ ਦੇ ਵਿੱਚ ਤੁਹਾਨੂੰ ਆ ਰਹੀ ਹੋਵੇ?
ਨਹੀਂ, ਹਾਲੇ ਕੋਈ ਦਿੱਕਤ ਨਹੀਂ ਆ ਰਹੀ। ਪੰਜਾਬ ਸਰਕਾਰ ਠੀਕ ਕੰਮ ਕਰ ਰਹੀ, ਸਾਡੇ ਐਮ ਐਲ ਏ ਅਨਮੋਲ ਗਗਨ, ਉਹਨਾਂ ਦੀ ਪ੍ਰਧਾਨਗੀ ਹੇਠ ਕੰਮ ਹੋ ਰਿਹਾ ਜੀ ਇਹ।
ਹੂੰ ਹੂੰ ਹੂੰ
ਬਾਕੀ ਸਾਡੇ ਮੁੱਲਾਂਪੁਰ ਤੋਂ ਜਸਪਾਲ ਸਿੰਘ ਹੈ ਜੀ, ਇਹ ਸਾਡੀ ਪੂਰੀ ਮਦਦ ਕਰ ਰਹੇ ਜੀ ਵੀ ਤੁਮੇ ਕੰਮ ਕਰੋ, ਕੋਈ ਦਿੱਕਤ ਨਹੀਂ ਆਉਣ।
ਹੂੰ
ਗਲੀਆਂ ਤਾਂ ਬਣਾ ਹੀ ਚੁੱਕੇ ਜੀ।
ਹੂੰ ਹੂੰ ਹੂੰ
ਇੱਕ ਇਹ ਪਾਈਪਲਾਈਨ ਸੀ, ਇੱਕ ਟੋਬੇ ਦਾ ਕੰਮ ਸਟਾਰਟ ਕਰਨਾ ਜੀ, ਇੱਕ ਉਹ ਦੱਸਿਆ ਸਰਪੰਚ ਸਾਹਿਬ ਨੇ ਵੀ ਆਂਗਣਵਾੜੀ ਦਾ ਉਹ ਕਰਨਾ ਜੀ।
ਹੂੰ ਹੂੰ
ਬਾਕੀ ਹੋਰ ਵੀ ਜਿਹੜੇ ਲੋਕ ਦੱਸੀ ਜਾਊਂਗੇ ਵੀ ਇਹ ਗਲੀਆਂ ਬਣਾਓ ਜਾਂ ਨਾਲੀਆਂ ਸਾਡਾ।
ਜਿਹੜੇ ਇਹ ਕੰਮ ਰੁਕੇ ਹੋਏ ਸੀ, ਪਰ ਆਖਰਕਾਰ ਇਹ ਕੰਮ ਹੁਣ ਸ਼ੁਰੂ ਹੋ ਗਏ। ਪਿੰਡਾਂ ਦੇ ਵਿੱਚ ਵੀ ਹੁਣ ਸੀਵਰੇਜਾਂ ਜਿਹੜੀਆਂ ਪੈ ਰਹੀਆਂ ਨੇ, ਕਿਉਂਕਿ ਪਚੱਤਰ ਸਾਲ ਹੋ ਗਏ ਗਲੀਆਂ ਨਾਲੀਆਂ ਦਾ ਜਿਹੜਾ ਮੁੱਦਾ ਇਦਾਂ ਹੀ ਉੱਠਦਾ ਆ ਰਿਹਾ ਹੈ, ਸਰਕਾਰ ਦੇ ਦੁਆਰਾ ਇਹ ਕੰਮ ਸ਼ੁਰੂ ਕੀਤੇ ਗਏ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਬਹੁਤ ਵਧੀਆ ਉਪਰਾਲਾ ਜੀ, ਤੁਹਾਡੀ ਨਵੀਂ ਪੰਚਾਇਤ ਬਣੀ ਹੈ ਜਿਹੜੀ ਇਹਨਾਂ ਦਾ ਵੀ, ਤੇ ਬਾਕੀ ਸਾਡੇ ਐਮ ਐਲ ਏ ਅਨਮੋਲ ਗਗਨ ਮਾਨ ਜੀ, ਉਹਨਾਂ ਦੁਆਰਾ ਵੀ ਸਾਰੇ ਹੀ ਜੋ ਵੀ ਪੂਰਾ ਯੋਗਦਾਨ ਸਾਥ ਦਿੱਤਾ ਜਾ ਰਿਹਾ, ਤੇ ਅੱਗੇ ਵਾਸਤੇ ਵੀ ਜੋ ਵੀ ਇਹਨਾਂ ਪੰਚਾਇਤਾਂ ਦੀ ਡਿਮਾਂਡ ਹੋਊਗੀ ਉਹ ਅਸੀਂ ਪਹਿਲ ਦੇ ਆਧਾਰ ਤੇ ਪੂਰੀ ਕਰਾਂਗੇ।
ਹੂੰ ਹੂੰ ਪੰਚਾਇਤਾਂ ਨੂੰ ਸਾਥ ਦਿੱਤਾ ਜਾ ਰਿਹਾ ਪੂਰਾ। ਹੂੰ ਹੂੰ ਤੇ ਸਨ ਜਸਪਾਲ ਸਿੰਘ ਪਾਲਾ ਆਮ ਆਦਮੀ ਪਾਰਟੀ ਤੋਂ। ਸੋ ਇੱਕ ਅ, ਗੱਲਬਾਤ ਇੱਕ ਵਾਰੀ ਦੁਬਾਰਾ ਫੇਰ ਕਰ ਲੈਂਦੇ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਇੱਕ ਨਾ ਸੀ ਇੱਥੇ ਗਗਨ ਮਾਨ ਜੀ ਤੇ ਮੈਂ ਸ਼ਾਇਦ ਇੱਥੇ ਨਹੀਂ ਹੈ, ਅਸੀਂ ਇੱਕ ਉਦਘਾਟਨ ਕਰਾਉਣਾ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਾਂਗੇ, ਸਾਡਾ ਉਦਘਾਟਨ ਕਰਕੇ ਜਾਣਗੇ।
ਥੋੜਾ ਕਲੋਜ਼ ਆ ਜਾਓ। ਹੂੰ ਹੂੰ
ਅਸੀਂ ਨਾ ਸੋਲਿਡ ਵੇਸਟ ਬਣਾਇਆ ਜਿੱਥੇ ਗਿੱਲਾ ਤੇ ਸੁੱਕਾ ਕੂੜਾ ਦੋਨੋਂ ਹੀ ਉੱਥੇ ਸਿ- ਗਿਰਨਗੇ, ਠੀਕ ਹੈ ਜੀ।
ਹੂੰ
ਤੇ ਅਸੀਂ ਉਹਨਾਂ ਨਾਲ ਮ- ਮੈਡਮ ਨਾਲ ਬੇਨਤੀ ਕਰਦੇ ਹਾਂ ਕਿ ਸਾਡੇ ਇੱਥੇ ਆ ਕੇ ਉਹ ਆਉਣਗੇ ਉਦਘਾਟਨ ਕਰਨ, ਸਾਡੇ ਪਿੰਡ ਨੂੰ ਹੋਰ ਅੱਛਾ ਬਣਾਉਣਾ।
ਹੂੰ ਬਿਲਕੁਲ ਸਾਫ ਸੁਥਰਾ ਪਿੰਡ ਨੂੰ ਬਣਾਉਣ ਦੇ ਲਈ। ਸੋ ਅੱਜ ਇਸ ਸਮੇਂ ਜਿਹੜਾ ਮਸਤਗੜ੍ਹ ਦੇ ਵਿੱਚ ਜੇਸੀਬੀ ਦੁਆਰਾ ਜਿਹੜੇ ਪਾਈਪਲਾਈਨ ਪਾਈ ਜਾ ਰਹੀ ਹੈ, ਪਿੰਡ ਦੇ ਵਿੱਚ ਲੋਕ ਜਿਹੜੇ ਵਸਨੀਕ ਦੇ ਇਕੱਠੇ ਹੋਏ ਨੇ, ਪੰਚ ਸਰਪੰਚ ਸਾਰੇ ਮਿਲ ਕੇ ਜਿਹੜੇ ਇਸ ਕੰਮ ਨੂੰ ਸਿਰੇ ਚਾੜ੍ਹਦੇ ਤੇ ਹੋਰ ਨਵੇਂ ਕੰਮਾਂ ਦਾ ਜਿਹੜਾ ਇਹਨਾਂ ਨੇ ਵਾਅਦਾ ਕੀਤਾ, ਜਲਦੀ ਤੋਂ ਜਲਦੀ ਜਿਹੜੇ ਨਵੇਂ ਕੰਮ ਵੀ ਹੋਣਗੇ। ਸੋ
ਇਹ ਦੇਖੋ ਜੀ, ਮਸਲਾ ਇਹ ਬਹੁਤ ਪੁਰਾਣਾ ਮਸਲਾ ਹੈ ਜੀ। ਇਹ ਵੀਹ ਸਾਲ ਮਸਲਾ ਪੁਰਾਣਾ ਹੈ ਜੀ। ਜਦੋਂ ਵੀ ਕੋਈ ਪੰਚਾਇਤ ਆਉਂਦੀ ਸੀ, ਵੋਟਾਂ ਪੈਂਦੀ ਸੀਗੀ, ਸਾਡਾ ਸਭ ਤੋਂ ਪਹਿਲਾਂ ਮਸਲਾ ਉਹਨਾਂ ਬਾਰੇ ਇਹੀ ਹੁੰਦਾ ਸੀ ਵੀ ਸਾਡੇ ਪਾਣੀ ਦਾ ਲਾਂਘ ਕੀਤਾ ਜਾਵੇ ਜੀ। ਕਈ ਪੰਚਾਇਤਾਂ ਚਲੇ ਗਈਆਂ ਪਰ ਕੰਮ ਨਹੀਂ ਹੋਏ ਜੀ। ਬਟ ਜਦੋਂ ਹੁਣ ਇਹ ਨਵੀਂ ਪੰਚਾਇਤ ਵੋਟਾਂ ਪਈਆਂ ਸੀ, ਵੋਟਾਂ ਤੋਂ ਪਹਿਲਾਂ ਸਾਡਾ ਵੀ ਇਹਨਾਂ ਨਾਲ ਇਹੀ ਸਾਡਾ ਮਸਲਾ ਪਹਿਲਾਂ ਸੀ ਵੀ ਸਾਡਾ ਪਾਣੀ ਦਾ ਲਾਂਘ ਕੀਤਾ ਜਾਵੇ ਜੀ, ਠੀਕ ਹੈ। ਤੇ ਇਹ ਜਦੋਂ ਹੁਣ ਵੋਟਾਂ ਪਈਆਂ, ਇਲੈਕਸ਼ਨ ਹੋਏ ਨੇ, ਜਿੱਤੇ ਨੇ ਜੀ, ਤੇ ਦੇਖੋ ਇਹਨਾਂ ਨੇ ਪਹਿਲਾਂ ਦੋ ਚਾਰ ਕੰਮ ਹੋਰ ਕੀਤੇ ਨੇ ਪੰਚਾਇਤ ਨੇ ਪਿੰਡ ਦੇ ਜੀ। ਉਹ ਤੋਂ ਬਾਅਦ ਤੀਸਰਾ ਸਾਡਾ ਕੰਮ ਹੈ ਜੀ।
ਸਭ ਤੋਂ ਪਹਿਲਾਂ ਕੰਮ ਇਹਨਾਂ ਨੇ ਸਾਡੀ ਸ਼ੁਰੂ ਕੀਤਾ ਜੀ। ਸਾਨੂੰ ਬੜੀ ਖੁਸ਼ੀ ਹੈ ਜੀ, ਹੈ ਨਾ। ਅਸੀਂ ਧੰਨਵਾਦ ਕਰਦੇ ਹਾਂ ਸਾਡੀ ਪਿੰਡ ਦੀ ਪੰਚਾਇਤ ਦਾ ਤੇ ਪੰਜਾਬ ਸਰਕਾਰ ਦਾ ਵੀ ਸਾਡਾ ਕੰਮ ਹੋਇਆ। ਇਹਨੇ ਵੀਹ ਸਾਲਾਂ ਦਾ ਮਸਲਾ ਜੋ ਅੜਿਆ ਹੋਇਆ ਸੀ, ਉਹ ਅੱਜ ਸ਼ੁਰੂ ਹੋਇਆ ਕੰਮ ਇੱਥੇ ਜੀ। ਧੰਨਵਾਦ।
ਤੁਸੀਂ ਵੀ ਇੱਥੇ ਕਾਫੀ ਸਮੇਂ ਤੋਂ ਰਹਿ ਰਹੇ ਹੈ, ਕਿੰਨਾ ਸਮਾਂ ਤੁਹਾਨੂੰ ਇੱਥੇ ਰਹਿੰਦੇ ਨੂੰ ਹੋ ਗਿਆ ਤੇ ਜਿਹੜੀ ਤੁਹਾਨੂੰ ਦਿੱਕਤ ਆ ਰਹੀ ਹੈ ਕਦੋਂ ਤੋਂ ਆ ਰਹੀ ਹੈ ਤੇ ਅੱਜ ਜਿਹੜਾ ਇਹ ਇਸ ਪੰਚਾਇਤ ਦੇ ਦੁਆਰਾ ਕੰਮ ਕੀਤਾ ਜਾ ਰਿਹਾ, ਕਿੱਦਾਂ ਦੇਖਦੇ?
ਹਾਂਜੀ। ਭਾਈ ਜੀ ਤੀਹ ਸਾਲ ਦੇ ਹੋ ਗਏ।
ਹੂੰ
ਬਈ ਪਹਿਲਾਂ ਹੱਥਾਂ ਕਾ ਕੱਢਦੇ ਤੇ ਪਾਣੀ, ਗੰਦਾ ਪਾਣੀ, ਹੱਥ ਖਰਾਬ ਹੋ ਜਾਂਦੇ ਤੇ ਫਿਰ ਅੱਛਾ ਨਹੀਂ ਤਾਂ ਲੱਗਦਾ ਹੈਗਾ।
ਹੂੰ ਹੂੰ
ਸੜਕ ਪਰ ਵੀ ਚਿੱਕੜ ਹੁੰਦਾ ਤਾ, ਗੁਰੂ ਮਹਾਰਾਜ ਕੀ ਸਵਾਰੀ ਆਉਂਦੀ।
ਸੜਕ 'ਤੇ ਵੀ ਗਿੱਲਾ ਹੋ ਜਾਂਦਾ, ਮਾੜਾ ਜੀ ਲੰਘਦੇ ਬਸ ਉਹ ਦੁਨੀਆ ਲੰਘਦੀ ਹੈ ਨਾ, ਉਸ ਕਰਕੇ ਫਿਰ
ਹੂੰ
ਗੰਦਾ ਗੰਦਾ।
ਪਰੇਸ਼ਾਨੀ ਉਠਾਣੀ ਪੈਂਦੀ ਹੈ।
ਹੂੰ ਕੀ ਕਹਿੰਦੇ ਜੀ?
ਹਮ ਮੈਂ ਕਿਹਾ ਗੁਰੂ ਮਹਾਰਾਜ ਕੀ ਸਵਾਰੀ ਵੀ ਆਉਂਦੀ ਸੀ, ਸੜਕ ਪਰ ਗੰਦਾ ਪਾਣੀ ਹੋ ਰਿਹਾ।
ਹੂੰ, ਗੰਦਾ ਪਾਣੀ ਸੀ।
ਦੁਨੀਆ ਸਾਰੀ ਲੰਘਦੀ ਗੁਰੂ ਘਰ।
ਹਾਂਜੀ, ਸਾਨੂੰ ਇਹ ਬੜਾ ਦੁੱਖ ਥਾ।
ਹੂੰ ਹੁਣ ਸਾਫ ਸੁਥਰਾ ਹੋ ਗਿਆ ਇਹ।
ਹੁਣ ਸਾਫ ਸੁਥਰਾ ਹੋ ਗਿਆ ਹੁਣ।
ਹੁਣ ਬਹੁਤ ਬਹੁਤ ਧੰਨਵਾਦ।
ਹੂੰ ਸੋ ਬਹੁਤ ਜਿਹੜਾ ਪਿੰਡਾਂ ਦੇ ਵੱਲੋਂ ਧੰਨਵਾਦ ਕੀਤਾ ਜਾ ਰਿਹਾ ਪੰਚਾਇਤ ਦਾ, ਕਿਉਂਕਿ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਦੋਂ ਗੁਰੂ ਮਹਾਰਾਜ ਦੀ ਸਵਾਰੀ ਆਉਂਦੀ ਸੀ ਸੜਕ ਤੇ ਤਾਂ ਗੰਦਾ ਪਾਣੀ ਜਿਹੜਾ ਉਹਨਾਂ ਦੇ ਪੈਰਾਂ ਨੂੰ ਲੱਗਦਾ ਸੀ, ਜਿਹਦੇ ਨਾਲ ਕਿਤੇ ਨਾ ਕਿਤੇ ਇੱਕ ਅ, ਜਿਹੜੀ ਦਿੱਕਤ ਆਉਂਦੀ ਸੀ ਲੋਕਾਂ ਨੂੰ।
ਠੀਕ ਹੈ।
ਸੋ ਅੱਜ ਉਹ ਵੀ ਜਿਹੜਾ ਮਸਲਾ ਇਹਨਾਂ ਦੇ ਵੱਲੋਂ ਅ, ਹੱਲ ਹੋ ਗਿਆ ਏ। ਸੋ ਹੋਰ ਵੀ ਜਿਹੜੇ ਮਸਲੇ ਇਹਨਾਂ ਦੇ ਵੱਲੋਂ ਜਿਹੜੇ ਜਲਦੀ ਹੀ ਹੱਲ ਕੀਤੇ ਜਾਣਗੇ। ਇਦਾਂ ਦੀ ਕਈ ਜਿਹੜੀ ਸਕੀਮਾਂ ਇਹ ਲਾਗੂ ਕੀਤੀ ਜਾਣਗੀਆਂ, ਕਈ ਜਿਹੜੇ ਇਦਾਂ ਦੇ ਕੰਮ ਨੇ ਜੋ ਇਸ ਅ, ਪਿੰਡ ਦੇ ਵਿੱਚ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।